ਜੀ ਆਪਾਂ ਆਏ ਹਾਂ ਹਰੀਕੇ ਹੈੱਡ ਦੇ ਉੱਪਰ ਤੇ ਪਾਣੀ ਦੀ ਤੁਸੀਂ ਸਪੀਡ ਚੈੱਕ ਕਰ ਸਕਦੇ ਜੇ, ਕਿੰਨੀ ਸਪੀਡ 'ਚ ਪਾਣੀ ਆ ਰਿਹਾ ਹੈ। ਤੇ ਆਪਾਂ ਲਗਭਗ ਗੱਲ ਕਰੀਏ ਤੇ ਅੱਗੇ ਨਾਲੋਂ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਕਿਉਂਕਿ ਅੱਗੇ ਪਾਣੀ ਛੱਡਿਆ ਸੀਗਾ ਅੱਗੇ ਨੂੰ ਤੇ ਪਿੱਛੇ ਮਾੜਾ ਮਾੜਾ ਪਿੱਛੋਂ ਟਿੱਬੀਆਂ ਦਿਸਣ ਲੱਗ ਪਈਆਂ ਸੀ, ਪਰ ਹੁਣ ਤਕਰੀਬਨ ਤਕਰੀਬਨ ਸਾਰੇ ਹੀ ਦਰ ਤੁਹਾਡੇ ਸਾਹਮਣੇ ਚੱਲਦੇ ਪਏ ਆ। ਉਹ ਵੇਖ ਲਓ, ਇੱਧਰਲੀ ਸਾਈਡ ਵੀ ਸਾਰੇ ਹੀ ਪਾਣੀ ਨਿਕਾਸ ਹੋ ਰਿਹਾ, ਇੱਧਰ ਵੀ ਸਾਰੇ ਦਰ ਚੱਲਦੇ ਪਏ ਆ। ਤੇ ਜੇ ਅੱਗੇ ਦੀ ਆਪਾਂ ਗੱਲ ਕਰੀਏ ਫਿਰੋਜ਼ਪੁਰ ਵਾਲੀ ਸਾਈਡ ਦੀ, ਤਾਂ ਪਾਣੀ ਬਹੁਤ ਜ਼ਿਆਦਾ ਅੱਗੇ ਨੂੰ ਜਿਹੜਾ ਉਹ ਛੱਡਿਆ ਜਾ ਰਿਹਾ ਹੈ ਨਿਰੰਤਰ। ਤੇ ਅੱਜ ਤੇ ਕੱਲ੍ਹ ਦੀ ਜਿਹੜੀ ਆਪਾਂ ਕੱਲ੍ਹ ਦਾ ਦਿਨ ਲੰਘ ਗਿਆ, ਪਾਣੀ ਬਹੁਤ ਵੱਧ ਚੁੱਕਾ ਸੀਗਾ ਤੇ ਪਿੰਡਾਂ ਦੇ ਜਿਹੜੇ ਉੱਚੀਆਂ ਥਾਵਾਂ ਤੇ ਜਿਹੜੇ ਝੋਨੇ ਸੀ ਉਹ ਵੀ ਡੁੱਬ ਗਏ ਸੀਗੇ ਕਿਸਾਨਾਂ ਦੇ ਜਿਹੜੇ ਦਰਿਆ ਦੇ ਵਿੱਚ ਸੀ। ਤੇ ਗੱਲ ਫਿਰ ਉਹੀ ਚੱਲਦੀ ਆ ਵੀ ਜਿਹੜੀਆਂ ਦਰਿਆ ਅੰਦਰਲੀਆਂ ਜ਼ਮੀਨਾਂ ਨੇ, ਇਹ ਕਿਸਾਨਾਂ ਦੀਆਂ ਜ਼ਮੀਨਾਂ ਨੇ, ਇਹ ਕੋਈ ਗੌਰਮੈਂਟ ਦੀਆਂ ਜ਼ਮੀਨਾਂ ਨਹੀਂ ਹੈਗੀਆਂ। ਤੇ ਦੂਜੇ ਨੰਬਰ ਤੇ ਇਸ ਹਰੀਕੇ ਹੈੱਡ ਤੋਂ ਫਿਰੋਜ਼ਪੁਰ ਤੱਕ ਮੇਰੇ ਹਿਸਾਬ ਨਾਲ ਸੈਂਕੜੇ ਪਿੰਡ ਇਸ ਜਿਹੜੀ ਪਾਣੀ ਦੇ ਲਪੇਟ ਦੇ ਵਿੱਚ ਆਉਂਦੇ ਆ। ਤਕਰੀਬਨ ਤਕਰੀਬਨ ਤੁਸੀਂ ਵੇਖ ਸਕਦੇ ਆ, ਇਹ ਸਾਰੇ ਹੀ ਦਰ ਜਿਹੜੇ ਆ ਉਹ ਚੱਲਦੇ ਪਏ ਆ ਤੇ ਪਾਣੀ ਬਹੁਤ ਜ਼ਿਆਦਾ ਅੱਗੇ ਨਾਲੋਂ ਵੱਧ ਚੁੱਕਾ ਹੈ। ਤੇ ਜਿਹੜੇ ਮੱਲਾਂ ਵਾਲੇ ਦੇ ਨਾਲ ਪਿੰਡ ਆ, ਧੀਰਾ ਘਰ ਹੋਇਆ, ਪਰਲੇ ਬੰਨੇ ਬਡਾਲਾ ਹੋਇਆ ਜਾਂ ਬੜੇ ਹੋਰ ਪਿੰਡ ਆ ਜਿਨ੍ਹਾਂ ਦੇ ਵਿੱਚ ਪਾਣੀ ਵੜਿਆ ਵਾ, ਕੁਝ ਤਾਂ ਉੱਥੇ ਸੇਵਾ ਪੁੱਜ ਰਹੀ ਆ, ਕੁਝ ਵੀਰ ਪਹੁੰਚਾ ਰਹੇ ਨੇ, ਕਈਆਂ ਦਾ ਸਾਡੇ ਨਾਲ ਵੀ ਸੰਪਰਕ ਹੋਇਆ ਵਾ ਤੇ ਕੁਝ ਜਿੰਨੀ ਕੁ ਸਾਡੇ ਕੋਲ ਹੁੰਦੀ ਅਸੀਂ ਵੀ ਕਰਦੇ ਆ। ਤੇ ਬਾਕੀ ਵੀਰੋ, ਜੇ ਆਪਾਂ ਕਿਸਾਨ ਹੋ ਕੇ ਕਿਸਾਨਾਂ ਦੀਆਂ ਬਾਹਾਂ ਨਾ ਫੜਾਂਗੇ ਜਾਂ ਬਾਂਹ ਨਾ ਫੜਾਂਗੇ ਤਾਂ ਹੋਰ ਕੌਣ ਫੜੂਗਾ? ਕਿਉਂਕਿ ਆਪਾਂ ਸਰਕਾਰਾਂ ਤੋਂ ਕੋਈ ਆਸ ਨਹੀਂ ਕਰ ਸਕਦੇ। ਸਰਕਾਰ, ਜੇ ਆਪਾਂ ਗੱਲ ਕਰੀਏ ਨਾ, ਸਰਕਾਰ ਭਰਪਾਈ ਕਰ ਦੂਗੀ ਕਿਸਾਨਾਂ ਦੀ, ਕਦੇ ਨਹੀਂ ਕਰ ਸਕਦੀ, ਕਰ ਆਪਾਂ ਵੀ ਨਹੀਂ ਸਕਦੇ, ਪਰ ਇੱਕ ਜ਼ਖਮਾਂ ਦੇ ਉੱਤੇ ਮਲ੍ਹਮ ਦੀ ਤਰ੍ਹਾਂ ਆਪਾਂ ਕੰਮ ਜ਼ਰੂਰ ਕਰ ਸਕਦੇ ਹਾਂ। ਕਿਉਂਕਿ ਜਿੰਨੀਆਂ ਵੀ ਆਫਤਾਂ ਆਉਂਦੀਆਂ ਨੇ, ਚਾਹੇ ਸਰਕਾਰਾਂ ਨੂੰ ਪਹਿਲਾਂ ਸਭ ਤੋਂ ਵੱਡਾ ਸਵਾਲ ਇਹ ਆ ਕਿ 2023 ਦੇ ਵਿੱਚ ਪਾਣੀ ਸਭ ਤੋਂ ਜ਼ਿਆਦਾ ਆਇਆ ਜਾਂ 2025 ਦੇ ਵਿੱਚ ਆਇਆ, ਤੇ ਤੁਹਾਡਾ ਜਿਹੜਾ ਵਿਭਾਗ ਆ ਜਾਂ ਮੌਸਮ ਵਿਭਾਗ ਆ ਜਾਂ ਜਿਹੜਾ ਤੁਹਾਡਾ ਦੱਸਦਾ ਵਾ ਕਿ ਐਤਕੀ ਹੜ੍ਹ ਆਉਣ ਦੇ ਖਦਸ਼ੇ ਆ ਜਾਂ ਨਹੀਂ ਹੈਗੇ, ਉਹ ਕੀ ਕਰਦਾ ਰਿਹਾ ਹੈ? ਜੇਕਰ ਉਸ ਵਿਭਾਗ ਨੇ ਤੁਹਾਨੂੰ ਦੱਸਿਆ ਤੇ ਤੁਸੀਂ ਕੀ ਕੀਤਾ? ਨਾ ਤੁਸੀਂ ਕੀ ਤੁਹਾਡੀ ਤਿਆਰੀ ਸੀ, ਕੋਈ ਹੈਗੀ ਸੀ ਤਿਆਰੀ? ਦੱਸੋ ਮੈਨੂੰ। ਤੁਹਾਡੇ ਕੋਈ ਬੰਨਾਂ ਦੇ ਕੋਈ ਪੱਕੇ ਪ੍ਰਬੰਧ ਹੈਗੇ ਸੀ ਜਾਂ ਨਹੀਂ ਹੈਗੇ ਸੀ? ਦੱਸੋ। ਕੋਈ ਤੁਹਾਡੀ ਤਿਆਰੀ ਨਹੀਂ ਸੀ ਹੈਗੀ। ਹਾਲਾਂਕਿ ਇਸ ਚੀਜ਼ ਦਾ ਪਹਿਲੋਂ ਪਤਾ ਸੀ ਕਿ ਐਤਕੀ ਬਾਰਿਸ਼ਾਂ ਜ਼ਿਆਦੀਆਂ ਹੋਣੀਆਂ ਤੇ ਪਾਣੀ ਆਉਣ ਦੇ ਜਿਹੜੇ ਆਸਾਰ ਹੈਗੇ ਆ, ਪਰ ਤੁਹਾਡੀ ਕੋਈ ਵੀ ਤਿਆਰੀ ਇਸ ਕੰਮ ਨੂੰ ਲੈ ਕੇ ਨਹੀਂ ਸੀ ਹੈਗੀ। ਇਸ ਕਰਕੇ ਆਓ ਵੀਰੋ, ਇਹਨਾਂ ਲੋਕਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।